ਸਤਿ ਸ੍ਰੀ ਅਕਾਲ ਦੋਸਤੋ। ਪਿੰਡ ਵਿੱਚ ਕੋਈ ਵੀ ਖੁੱਲ੍ਹੀ ਥਾਂ ਜਾਂ ਚੌਂਕ ਜਿੱਥੇ ਬਜ਼ੁਰਗ, ਨੌਜਵਾਨ, ਬੱਚੇ ਇਕੱਠੇ ਬੈਠਦੇ ਹਨ, ਉਸ ਨੂੰ ਸੱਥ ਹੀ ਤਾਂ ਕਹਿੰਦੇ ਹਨ। ਇੱਥੇ ਹੀ ਲੋਕ ਗੱਲਾਂ ਕਰਦੇ, ਹਾਲ ਚਾਲ ਪੁੱਛਦੇ ਅਤੇ ਖੇਤੀਬਾੜੀ ਦੇ ਵਿਚਾਰ ਜਾਂ ਫਿਰ ਪਿੰਡ ਦੇ ਮਸਲੇ ਸੁਲਝਾਉਂਦੇ ਹਨ। ਸੱਥ ਉਹ ਥਾਂ ਜਿੱਥੇ ਪੁਰਾਣੇ ਸਮਿਆਂ ਵਿੱਚ ਬਜ਼ੁਰਗ ਆਪਣੇ ਜੀਵਨ ਦੀਆਂ ਕਹਾਣੀਆਂ ਤੇ ਤਜਰਬੇ ਸਾਂਝੇ ਕਰਿਆ ਕਰਦੇ ਸਨ। ਇੱਥੋਂ ਹੀ ਤਾਂ ਨੌਜਵਾਨਾਂ ਨੂੰ ਜੀਵਨ ਦੀ ਸਿੱਖਿਆ ਅਤੇ ਤਜਰਬਾ ਮਿਲਦਾ ਸੀ। ਇਹੀ ਨਹੀਂ, ਕਈ ਵਾਰ ਪਿੰਡ ਦੀਆਂ ਵੱਡੀਆਂ ਗੱਲਾਂ ਅਤੇ ਫੈਸਲੇ ਵੀ ਤਾਂ ਸੱਥ ਵਿੱਚ ਬੈਠ ਕੇ ਹੀ ਕੀਤੇ ਜਾਂਦੇ ਸਨ। ਇਹ ਲੋਕਾਂ ਨੂੰ ਇੱਕ ਦੂਜੇ ਦੇ ਨਾਲ ਜੋੜਨ ਦਾ ਕੇਂਦਰ ਵੀ ਤਾਂ ਮੰਨਿਆ ਜਾਂਦਾ ਸੀ। ਪਿੰਡ ਦੀ ਸੱਥ ਪੰਜਾਬੀ ਪਿੰਡਾਂ ਦੀ ਇੱਕ ਬਹੁਤ ਖਾਸ ਪਰੰਪਰਾ ਹੀ ਤਾਂ ਹੈ। ਪਿੰਡ ਦੀ ਮਹਿਫਿਲ ਹੀ ਤਾਂ ਪਿੰਡ ਦੀ ਰੂਹ ਵਰਗੀ ਹੁੰਦੀ ਹੈ। ਇਹਨਾਂ ਸੱਥਾਂ ਵਿੱਚ ਆਮ ਹੀ ਦਿਖਦੇ ਹਨ ਲੋਕ ਚਾਰਪਾਈਆਂ ਤੇ ਬੈਠੇ ਹੋਏ, ਮੋੜੇ ਜਾਂ ਫਿਰ ਕੁਝ ਧਰਤੀ ਤੇ ਹੀ ਬੈਠੇ ਹੋਏ। ਇਹਨਾਂ ਸੱਥਾਂ ਵਿੱਚ ਹੀ ਬਜ਼ੁਰਗ ਆਪਣੀਆਂ ਪੁਰਾਣੀਆਂ ਕਹਾਣੀਆਂ ਨੂੰ ਸੁਣਾਉਂਦੇ ਹਨ। ਇਹੀ ਨਹੀਂ, ਕਈ ਵਾਰ ਗੁਰਬਾਣੀ ਜਾਂ ਇਤਿਹਾਸਿਕ ਗੱਲਾਂ ਦੇ ਨਾਲ ਸਿੱਖਿਆ ਵੀ ਤਾਂ ਦਿੰਦੇ ਹਨ। ਸੱਥ ਵਿੱਚ ਬੈਠੇ ਨੌਜਵਾਨਾਂ ਦਾ ਜੋਸ਼ ਐਸਾ ਹੁੰਦਾ ਹੈ ਕਿ ਕੋਈ ਗਿੱਧੇ ਵਾਲਾ ਬੋਲ ਛੇੜ ਦੇਵੇ ਅਤੇ ਕੋਈ ਕਵਿਤਾ, ਦੋਹਰੇ ਜਾਂ ਨਵੀਆਂ ਸੋਚਾਂ ਹੀ ਸਾਂਝੀਆਂ ਕਰਨ ਲੱਗ ਪਵੇ। ਇਹੀ ਨਹੀਂ, ਚੁਟਕਲੇ ਤੇ ਹਾਸਿਆਂ ਨਾਲ ਸਭ ਮਾਹੌਲ ਰੌਣਕਾਂ ਵਾਲਾ ਹੀ ਹੋ ਜਾਂਦਾ ਹੈ। ਕਦੀ ਕਦੀ ਤਾਂ ਵਾਜਿਆਂ ਨਾਲ ਲੋਕ ਗੀਤ ਹੀ ਚੱਲ ਪੈਂਦੇ ਹਨ। ਇਸ ਦੇ ਨਾਲ ਹੀ ਪਿੰਡ ਦੀ ਕੋਈ ਵੀ ਗਹਿਰੀ ਚਰਚਾ ਜਾਂ ਸਮੱਸਿਆ ਵੀ ਤਾਂ ਸੱਥ ਵਿੱਚ ਬੈਠ ਕੇ ਹੀ ਵਿਚਾਰੀ ਜਾਂਦੀ ਹੈ। ਗੱਲਬਾਤ ਰਾਹੀਂ ਹੀ ਸਮੂਹਿਕ ਤੌਰ ਤੇ ਹੱਲ ਲੱਭੇ ਜਾਂਦੇ ਹਨ। ਸੱਥ ਦੀ ਮਹਿਫਿਲ ਸਿਰਫ ਮਨੋਰੰਜਨ ਹੀ ਨਹੀਂ, ਇਹ ਇੱਕ ਦੂਜੇ ਦੇ ਨਾਲ ਜੋੜਨ, ਸਿੱਖਣ ਅਤੇ ਸਾਂਝ ਪੈਦਾ ਕਰਨ ਦਾ ਕੇਂਦਰ ਵੀ ਤਾਂ ਹੁੰਦੀ ਹੈ। ਪਰ ਅੱਜ ਕੱਲ੍ਹ ਦੇ ਸਮੇਂ ਦੀ ਸੱਚੀ ਤਸਵੀਰ ਦੀ ਗੱਲ ਕਰੀਏ ਤਾਂ ਪਹਿਲਾਂ ਸੱਥ ਵਿੱਚ ਜਿੱਥੇ ਸਾਨੂੰ ਹਾਸੇ, ਕਹਾਣੀਆਂ, ਕਵਿਤਾਵਾਂ ਅਤੇ ਤਜਰਬੇ ਗੂੰਜਦੇ ਦਿਸਦੇ ਸੀ, ਅੱਜ ਉੱਥੇ ਅਕਸਰ ਲੋਕ ਮੋਬਾਈਲਾਂ ਵਿੱਚ ਗੁੰਮ ਹੋ ਕੇ ਰਹਿ ਜਾਂਦੇ ਹਨ। ਸੱਥ ਵਿੱਚ ਇਕੱਠੇ ਹੋਏ ਲੋਕ ਇਕੱਠ ਵਿੱਚ ਬੈਠ ਕੇ ਵੀ ਇਕੱਲੇ ਹੀ ਰਹਿੰਦੇ ਹਨ। ਜਿੱਥੇ ਬਜ਼ੁਰਗ ਕਹਾਣੀਆਂ ਸੁਣਾਉਂਦੇ ਸੀ, ਅੱਜ ਉੱਥੇ ਚੁੱਪੀ ਹੀ ਹੈ। ਸਰੀਰਕ ਤੌਰ ਤੇ ਨੇੜੇ ਨੇ ਭਾਵੇਂ, ਪਰ ਦਿਲਾਂ ਤੇ ਵਿਚਾਰਾਂ ਦੇ ਵਿੱਚ ਦੂਰੀ ਹੀ ਹੈ। ਸੋ ਆਓ ਹੁਣ ਤੱਕ ਦੀ ਹੋਈ ਗੱਲਬਾਤ ਨੂੰ ਦੁਬਾਰਾ ਵਿਅਕਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਐਸੇ ਕਾਵਿਮਈ ਰੰਗ ਦੇ ਨਾਲ ਜੋ ਮੌਜੂਦਾ ਸੱਥ ਦੀ ਤਸਵੀਰ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰੇ।
ਵੇਖਣ ਨੂੰ ਚਾਹੇ ਮੈਂ ਮਹਿਫਿਲ ਦੇ ਵਿੱਚ ਹੀ ਹਾਂ, ਵੇਖਣ ਨੂੰ ਚਾਹੇ ਮੈਂ ਮਹਿਫਿਲ ਦੇ ਵਿੱਚ ਹੀ ਹਾਂ, ਪਰ ਗੱਲ ਹੁਣ ਤੱਕ ਕੋਈ ਕਿਸੇ ਸੁਣਾਈ ਨਹੀਂ। ਵੇਖਣ ਨੂੰ ਚਾਹੇ ਮੈਂ ਮਹਿਫਿਲ ਦੇ ਵਿੱਚ ਹੀ ਹਾਂ, ਪਰ ਗੱਲ ਹੁਣ ਤੱਕ ਕੋਈ ਕਿਸੇ ਸੁਣਾਈ ਨਹੀਂ। ਉੱਦਾਂ ਬੈਠਾ ਮੈਂ ਚਾਹੇ ਸੱਥ ਦੇ ਵਿੱਚ ਹੀ ਹਾਂ, ਪਰ ਫੁਰਸਤ ਫੋਨ ਤੋਂ ਹਾਲੇ ਤੱਕ ਕਿਸੇ ਆਈ ਹੀ ਨਹੀਂ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, share, comment ਕਰਕੇ ਚੈਨਲ ਨੂੰ subscribe ਜ਼ਰੂਰ ਕਰ ਦੇਣਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।